ਇਹ ਚਾਰ ਮੁੰਡੇ ਸੀਗੇ। ਇਹਨਾਂ ਦੀ ਤਲਾਸ਼ੀ ਦੌਰਾਨ ਗੱਡੀ ਚੋਂ ਅ, ਵੀਹ ਗ੍ਰਾਮ ਹੈਰੋਇਨ, ਸਾਢੇ ਤਿੰਨ ਲੱਖ ਇੰਡੀਅਨ ਕਰੰਸੀ ਨੋਟਸ, ਤੈਂਤੀ ਯੂਐਸ ਡਾਲਰਸ ਮਿਲੇ ਸੀਗੇ ਕਿ ਇਹਨਾਂ ਦੇ ਕੋਲ ਨਾਜਾਇਜ਼ ਹਥਿਆਰ ਵੀ ਸੀਗੇ। ਇੱਕ ਨਾਜਾਇਜ਼ ਬੱਤੀ ਬੋਰ ਦਾ ਪਿਸਟਲ ਅ, ਔਰ ਦੋ ਜਿੰਦਾ ਰਾਉਂਡ ਮਿਲੇ ਸੀਗੇ। ਉਹਦੇ ਨਾਲ ਨਾਲ ਦੋ ਅ, ਕਿਰਪਾਨਾਂ ਤੇ ਹੋਰ ਵੀ ਇਦਾਂ ਦੇ ਸਮਾਨ ਮਿਲੇ।
ਉਹ ਧੱਕੇ ਨਾਲ ਕਬਜ਼ਾ ਕਰਨ ਦੀ ਰਾਇਤ ਨਾਲ ਕਿ ਹੁਣ ਫਸਲ ਪੱਕੀ ਹੋਈ ਹੈ ਤੇ ਜੱਗੀ ਨੂੰ ਅੰਦਰ ਕਰ ਦਿਓ ਤੇ ਧੱਕਾ ਕਰ। ਦੇਖੋ, ਮੈਂ ਇੱਕ ਗੱਲ ਦੀ ਐਡਮਿਨਿਸਟ੍ਰੇਸ਼ਨ ਨੂੰ ਇਹ ਵਾਰਨਿੰਗ ਵੀ ਦੇਣੀ ਚਾਹੁੰਦਾ ਕਿ ਐ ਧੱਕੇ ਨਹੀਂ ਚੱਲਣੇ ਤੇ ਕਿਸੇ ਵੀ ਹਾਲਤ ਵਿੱਚ ਸਰਕਾਰ ਦੀਆਂ ਇਹ ਕੋਝੀਆਂ ਹਰਕਤਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ, ਕਿਉਂਕਿ ਇਸ ਤਰ੍ਹਾਂ ਦਾ ਤਾਂ ਮਤਲਬ ਗੱਲ ਹੀ ਕੋਈ ਨਹੀਂ ਕਿ ਤੁਸੀਂ ਕਬਜ਼ਿਆਂ ਦਾ ਕੰਮ, ਅਦਾਲਤਾਂ ਦਾ ਕੰਮ, ਥਾਣਿਆਂ ਦਾ ਕੰਮ, ਪ- ਪੁਲਿਸ ਧੱਕੇ ਨਾਲ ਕਬਜ਼ੇ ਦਵਾਉਣ ਲੱਗ ਪਊਗੀ। ਇਹ ਕਿਹੜੇ ਕਾਨੂੰਨ 'ਚ ਲਿਖਿਆ ਹੈਗਾ?
ਜੱਗੀ ਉਹ ਸ਼ਖਸ ਆ ਜਿਹੜਾ ਕਿ ਨਸ਼ੇੜੀ ਲੋਕਾਂ ਨੂੰ ਵੀ ਜਾ ਕੇ ਕੈਂਪਾਂ ਵਿੱਚ ਰੱਖਦਾ ਸੀ, ਗਰੀਬ ਲੋਕਾਂ ਦੀ ਮਦਦ ਕਰਦਾ ਸੀ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦਾ ਸੀ। ਐਡਾ ਸੋਸ਼ਲ ਵਰਕਰ, ਉਸ ਉੱਤੇ ਐਡਾ ਝੂਠਾ ਪਰਚਾ ਕੀਤਾ ਜਾਵੇ।
ਬਹੁਤ ਚੰਗਾ ਬੰਦਾ ਹੈ, ਸਾਰੇ ਗਰੀਬ ਦੀ ਮਦਦ ਕਰਦਾ ਹੈ। ਜਿਹੜੇ ਨਸ਼ੇ ਖਾਂਦੇ ਨੇ ਉਹਨਾਂ ਨਾਲ ਛਡਾਉਂਦਾ ਜੀ। ਜਿਹੜਾ ਕੋਈ ਮਰ ਗਿਆ, ਕੱਪੜੇ ਵੀ ਇਹ ਪਾਉਂਦਾ ਰਿਹਾ ਜੀ, ਲੱਕੜਾਂ ਵੀ ਪਾਉਂਦਾ ਰਿਹਾ ਜੀ। ਸਾਰੇ ਗਰੀਬਾਂ ਦੇ ਫਾਇਦਾ ਕਰਦਾ ਜੀ।
ਇਹ ਪਰਚਾ ਝੂਠਾ ਤੇ ਕੈਂਸਲ ਕੀਤਾ ਜਾਵੇ। ਪਿੰਡਾਂ ਦੇ ਸਾਰੇ ਲੋਕ ਇਹਦੇ ਨਾਲ ਨੇ।
Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਹਲਕਾ ਪਾਇਲ ਦੇ ਵਿੱਚ ਬੀਤੇ ਦਿਨਾਂ ਤੋਂ ਇੱਕ ਮਸਲਾ ਬਹੁਤ ਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਮਸਲਾ ਸੀ ਪਿੰਡ ਚਣਕੋਈਆਂ ਖੁਰਦ ਤੋਂ ਸਾਬਕਾ ਸਰਪੰਚ ਜਗਜੀਤ ਸਿੰਘ ਉਰਫ ਜੱਗੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਹਨ, ਉਹਨਾਂ ਦੇ ਉੱਪਰ ਨਸ਼ਾ ਤਸਕਰੀ ਦੇ ਇਲਜ਼ਾਮ ਲੱਗੇ ਸਨ ਤੇ ਉਸ ਬਾਰੇ ਸ਼੍ਰੀਮਤੀ ਜੋਤੀ ਜਾਦਵ, ਜੋ ਕਿ ਐਸਐਸਪੀ ਖੰਨਾ ਹਨ, ਉਹਨਾਂ ਦੇ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ। ਤੇ ਆਓ ਪਹਿਲਾਂ ਸੁਣ ਲੈਂਦੇ ਹਾਂ ਪੂਰੀ ਪ੍ਰੈਸ ਕਾਨਫਰੰਸ ਤੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ।
ਅ, ਜਿਹੜਾ ਕਿ ਸਾਡਾ ਐਂਟੀ ਕ੍ਰਿਮੀਨਲ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਲੈ ਕੇ ਸਾਡੀ ਮੁਹਿੰਮ ਚੱਲੀ ਹੋਈ, ਉਹਦੇ ਅੰਡਰ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਅ, ਚਨਖੋਈਆ ਪਿੰਡ ਦੇ ਨੇੜੇ ਕੁਝ ਐਂਟੀ ਸੋਸ਼ਲ ਐਲੀਮੈਂਟ ਹੋ ਸਕਦੇ ਤੇ ਅ, ਸਾਡੀ ਟੀਮ ਨੇ ਫਿਰ ਉੱਥੇ ਜਾ ਕੇ ਨਾਕਾਬੰਦੀ ਵਗੈਰਾ ਕੀਤੀ ਤਾਂ ਉੱਥੇ ਇੱਕ ਕਰੇਟਾ ਗੱਡੀ ਦੇ ਵਿੱਚ ਚਾਰ ਨੌਜਵਾਨ ਅ, ਆ ਰਹੇ ਸੀਗੇ ਤੇ ਉਹ ਮਕਸੂਦਾ ਸਾਈਡ ਤੋਂ ਆ ਰਹੇ ਸੀ ਤੇ ਚਮਖੋਈਆ ਪਿੰਡ ਵੱਲ ਜਾ ਰਹੇ ਸੀਗੇ। ਜਦੋਂ ਉਹਨਾਂ ਦੀ ਤਲਾਸ਼ੀ ਲਿੱਤੀ ਗਈ ਅ, ਔਰ ਰੋਕ ਕੇ ਉਹਨਾਂ ਦੀ ਪੁੱਛਤੀ ਪੁੱਛਤਾਛ ਕੀਤੀ ਗਈ ਸੀ ਤੇ ਉਹਨਾਂ ਦੀ ਜੋ ਪਹਿਚਾਨ ਹੈ ਉਹ ਅਨੁਜ ਉਰਫ ਲੱਲਾ, ਅ, ਰਵੀ ਉਰਫ ਕਾਰਤੂਸ ਤੇ ਅ, ਇੱਕ ਸੂਰਜ ਤੇ ਇੱਕ ਸਵਰਨਦੀਪ, ਇਹ ਚਾਰ ਮੁੰਡੇ ਸੀਗੇ। ਇਹਨਾਂ ਦੀ ਤਲਾਸ਼ੀ ਦੌਰਾਨ ਗੱਡੀ ਚੋਂ ਅ, ਵੀਹ ਗ੍ਰਾਮ ਹੈਰੋਇਨ, ਸਾਢੇ ਤਿੰਨ ਲੱਖ ਇੰਡੀਅਨ ਕਰੰਸੀ ਨੋਟਸ ਤੇ ਉਹਦੇ ਨਾਲ ਨਾਲ ਅ, ਤੈਂਤੀ ਯੂਐਸ ਡਾਲਰਸ ਮਿਲੇ ਸੀਗੇ। ਉਦੋਂ ਬਾਅਦ ਇਹਨਾਂ ਨੂੰ ਅ, ਅ, ਇਹਨਾਂ ਦੇ ਉੱਪਰ ਕੇਸ ਦਰਜ ਕਰਕੇ ਐਫ ਆਈ ਆਰ ਨੰਬਰ ਅਠੱਤੀ ਅ, ਦਰਜ ਕੀਤੀ ਗਈ ਸੀਗੀ। ਐਨਡੀਪੀਐਸ ਤੇ ਐਕਟ ਦੇ ਅੰਡਰ ਐਫ ਆਈ ਆਰ ਦਰਜ ਹੋਈ ਸੀਗੀ ਤੇ ਉਦੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਦੌਰਾਨੇ ਤਫਤੀਸ਼, ਦੌਰਾਨੇ ਕੁਐਸਚਨਿੰਗ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਆਪਣੇ ਆਪ ਨੂੰ ਅ, ਇੱਕ ਜੱਗੀ ਨਾਂ ਦਾ ਪਰਸਨ ਹੈਗਾ, ਜਗਜੀਤ ਉਰਫ ਜੱਗੀ, ਉਹ ਉਹਦੇ ਨਾਲ ਹੀ ਕੰਮ ਕਰਦੇ ਸੀਗੇ ਤੇ ਉਹਨਾਂ ਦੀ ਉਹਦੀ ਡਾਇਰੈਕਸ਼ਨ ਦੇ ਉੱਪਰ ਹੀ ਕੰਮ ਕਰਦੇ ਸੀਗੇ ਤੇ ਕੇਸ ਦੇ ਵਿੱਚ ਫਿਰ ਜਗਜੀਤ ਨੂੰ ਵੀ ਨੋਮੀਨੇਟ ਕੀਤਾ ਗਿਆ ਸੀਗਾ। ਔਰ ਉਦੋਂ ਬਾਅਦ ਫਿਰ ਰਵੀ ਅ, ਉਰਫ ਕਾਰਤੂਸ ਦੀ ਕੁਐਸਚਨਿੰਗ ਦੇ ਵਿੱਚ ਅ, ਇੱਕ ਹੋਰ ਗੱਲ ਅ, ਨਿਕਲ ਕੇ ਸਾਹਮਣੇ ਆਈ ਸੀਗੀ ਕਿ ਇਹਨਾਂ ਦੇ ਕੋਲ ਨਾਜਾਇਜ਼ ਹਥਿਆਰ ਵੀ ਸੀਗੇ ਤੇ ਅ, ਜਦੋਂ ਅ, ਅ, ਭਾਲ ਕੀਤੀ ਗਈ ਸੀਗੀ ਤੇ ਉਹਦੇ ਕੋਲੋਂ ਫਿਰ ਰਿਕਵਰੀ ਵੀ ਹੋਈ, ਇੱਕ ਨਾਜਾਇਜ਼ ਬੱਤੀ ਬੋਰ ਦਾ ਪਿਸਟਲ ਅ, ਔਰ ਦੋ ਜਿੰਦਾ ਰਾਉਂਡ ਮਿਲੇ ਸੀਗੇ। ਉਹਦੇ ਨਾਲ ਨਾਲ ਦੋ ਅ, ਕਿਰਪਾਨਾਂ ਤੇ ਹੋਰ ਵੀ ਇੱਦਾਂ ਦੇ ਸਮਾਨ ਮਿਲੇ। ਤੇ ਉਦੋਂ ਬਾਅਦ ਫਿਰ ਅ, ਉਹਨੇ ਇੱਕ ਹੋਰ ਗੱਲ ਆਪਣੇ ਅ, ਜੋ ਇੰਟਰੋਗੇਸ਼ਨ ਦੇ ਵਿੱਚ ਦੱਸੀ ਸੀਗੀ ਕਿ ਅ, ਜਗਜੀਤ ਉਰਫ ਜੱਗੀ ਦਾ ਇੱਕ ਬ੍ਰਦਰ ਵੀ ਹੈਗਾ ਅ, ਕਾਲਾ, ਅ, ਉਹ ਵੀ ਉਹਦੇ ਨਾਲ ਕੰਮ ਕਰਦਾ ਤੇ ਉਹਦੇ ਕੋਲ ਵੀ ਨਾਜਾਇਜ਼ ਹਥਿਆਰ ਹੋ ਸਕਦੇ ਆ। ਜਦੋਂ ਕੁਐਸਚਨਿੰਗ ਅੱਗੇ ਹੋਈ ਤੇ ਤਫਤੀਸ਼ ਦੌਰਾਨ ਫਿਰ ਅ, ਸਾਨੂੰ ਅ, ਇਹਨਾਂ ਦਾ ਪਤਾ ਲੱਗਿਆ ਕਿ ਅ, ਜੋ ਵੈਪਨ ਲੈ ਕੇ ਆਂਦੇ ਹੈ, ਕਾਲਾ ਜੋ ਲੈ ਕੇ ਆਂਦਾ, ਉਹ ਐਮਪੀ ਬੇਸਡ ਜੋ ਸਪਲਾਇਰਸ ਹੈ ਉਹਨਾਂ ਤੋਂ ਇਹ ਵੈਪਨਸ ਲੈ ਕੇ ਆਂਦਾ। ਤੋਂ ਤਫਤੀਸ਼ ਕਰਦੇ ਹੋਏ ਪੁਲਿਸ ਦੀ ਇੱਕ ਪਾਰਟੀ ਮੱਧ ਪ੍ਰਦੇਸ਼ ਵੀ ਗਈ। ਉੱਥੋਂ ਅਸੀਂ ਦੋ ਸਪਲਾਇਰਸ ਜੋ ਵੈਪਨ ਦੇ ਹੈ, ਜੋ ਪੰਜਾਬ ਦੇ ਸਪੈਸ਼ਲੀ ਇਸ ਅ, ਅ, ਜੋ ਇੱਕ ਪੂਰੀ ਗੈਂਗ ਹੈ, ਆਰਗੇਨਾਈਜ਼ਡ ਕ੍ਰਾਈਮ ਜੋ ਕਰ ਰਹੇ ਸੀਗੇ ਇੱਥੇ, ਉਹਨਾਂ ਨੂੰ ਸਪਲਾਈ ਕਰਦੇ ਸੀਗੇ। ਤੇ ਅ, ਇੱਕ ਤਾਂ ਹਰਪਾਲ ਪਰਸਨ ਇਨੀਸ਼ੀਅਲੀ ਮਿਲਿਆ ਸੀਗਾ, ਉਹ ਐਮਪੀ ਦਾ ਹੀ ਰਹਿਣ ਵਾਲਾ ਹੈ ਤੇ ਅ, ਧਾਰ ਉੱਥੇ ਇੱਕ ਜ਼ਿਲ੍ਹਾ ਹੈਗਾ, ਉੱਥੇ ਦਾ ਹੈਗਾ। ਉਹਦੇ ਕੋਲੋਂ ਸੱਤ ਬੱਤੀ ਬੋਰ ਦੇ ਪਿਸਟਲਸ ਐਂਡ ਸੱਤ ਮੈਗਜ਼ੀਨਸ ਉਹਨਾਂ ਉਹਦੇ ਕੋਲੋਂ ਅ, ਬਰਾਮਦ ਹੋਈ ਤੇ ਉਹਨੂੰ ਵੀ ਫਿਰ ਅ, ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀਗਾ। ਉਹਦੀ ਫਿਰ ਉੱਥੇ ਹੀ ਮੁੱਢਲੀ ਅ, ਜਦੋਂ ਇੰਟਰੋਗੇਸ਼ਨ ਇੰਟਰੋਗੇਸ਼ਨ ਕੀਤੀ ਗਈ ਅ, ਤਾਂ ਉਹਨੇ ਅੱਗੇ ਇੱਕ ਹੋਰ ਸਪਲਾਇਰ ਦਾ ਨਾਂ ਦੱਸਿਆ। ਨਾਲ ਨਾਲ ਪੁਲਿਸ ਉੱਥੇ ਅ, ਉਹਦੀ ਵੀ ਭਾਲ ਕਰਦੇ ਹੋਏ ਪਹੁੰਚੀ ਤੇ ਅ, ਜੋ ਦੂਜਾ ਕੁਲਦੀਪ ਅ, ਨਾਂ ਦਾ ਪਰਸਨ ਹੈਗਾ, ਉਹ ਉਹਦੇ ਕੋਲੋਂ ਵੀ ਛੇ ਬੱਤੀ ਬੋਰ ਦੀ ਪਿਸਟਲਸ, ਛੇ ਮੈਗਜ਼ੀਨਸ ਦੇ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਉਦੋਂ ਅ, ਉਹਦੇ ਕੋਲੋਂ ਵੀ ਆ ਬਰਾਮਦਗੀ ਹੋਈ। ਤੇ ਹੁਣ ਤੱਕ ਕੀ ਟੋਟਲ ਜੋ ਅ, ਇਸ ਕੇਸ ਦੇ ਵਿੱਚ ਵੈਪਨ ਦੀ ਜੋ ਬਰਾਮਦਗੀ ਹੈ, ਉਹ ਚੌਦਾਂ ਬੱਤੀ ਬੋਰ ਦੇ ਪਿਸਟਲਸ ਤੇ ਚੌਦਾਂ ਮੈਗਜ਼ੀਨਸ, ਦੋ ਜ਼ਿੰਦਾ ਰਾਉਂਡਸ ਬਰਾਮਦ ਹੋਏ। ਇਹਦੇ ਨਾਲ ਨਾਲ ਵੀਹ ਗ੍ਰਾਮ ਹੈਰੋਇਨ, ਸਾਢੇ ਤਿੰਨ ਲੱਖ ਇੰਡੀਅਨ ਕਰੰਸੀ ਨੋਟਸ ਤੇ ਪੈਂਤੀ ਯੂਐਸ ਡਾਲਰਸ। ਅੱਗੇ ਵੀ ਤਫਤੀਸ਼ ਜਾਰੀ ਹੈਗੀ ਕਿਉਂਕਿ ਇਹ ਅ, ਇੱਥੇ ਇਹ ਲੜਾਈ ਝਗੜੇ ਦੇ ਵਿੱਚ ਵੀ ਕਾਫੀ ਇਨਵੋਲਵਡ ਹੈ। ਅ, ਜੋ ਅ, ਰਵੀ ਅ, ਉਰਫ ਕਾਰਤੂਸ ਹੈ, ਇਹਦੇ ਉੱਪਰ ਦਸ ਔਰ ਪ੍ਰੀਵੀਅਸ ਮੁਕੱਦਮੇ ਹੈ। ਇੱਕ ਤਿੰਨ ਸੌ ਸੱਤ ਦਾ ਵੀ ਰੀਸੈਂਟ ਪਾਸਟ ਦੇ ਵਿੱਚ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਵਾਂਟਡ ਵੀ ਸੀਗਾ। ਤੇ ਇਹਦੇ ਨਾਲ ਜੋ ਇਹਦੇ ਸਾਥੀ ਹੈ ਅਨੁਜ ਉਰਫ ਲੱਲਾ, ਇਹਦੇ ਉੱਪਰ ਅ, ਦੋ ਐਫ ਆਈ ਆਰਸ ਨੇ, ਅ, ਸੂਰਜ ਦੇ ਉੱਪਰ ਇੱਕ ਤੇ ਅ, ਇੱਕ ਸਵਰਨਦੀਪ ਦੇ ਉੱਪਰ ਵੀ ਐਨ ਡੀ ਪੀ ਐਸ ਕੀ ਧਾਰਾਵਾਂ ਦੇ ਅੰਦਰ ਐਫ ਆਈ ਆਰਸ ਨੇ।
ਤੇ ਕਾਲਾ ਤੇ ਜਗਜੀਤ ਉਰਫ ਜੱਗੀ ਦੇ ਉੱਪਰ ਛੇ ਟੋਟਲ ਐਫ ਆਈ ਆਰਸ ਹੈ ਤੇ ਅ, ਕਾਲਾ ਅ, ਜੋ ਹੈਗਾ ਲਾ- ਜੋ ਲੇਟੈਸਟ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ, ਉਹਦੇ ਉੱਪਰ ਵੀ ਦੋ ਐਫ ਆਈ ਆਰਸ ਹੈ। ਤੇ ਇਹ- ਇੱਥੇ ਇਹ ਲੜਾਈ ਝਗੜੇ ਦੇ ਵਿੱਚ ਕਾਫੀ ਇਨਵੋਲਵਡ ਹੈ ਤੇ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਵੀ ਇਨਵੋਲਵਮੈਂਟ ਇਹਨਾਂ ਦੀ ਨਿਕਲੀ ਹੈ।
ਮੈਡਮ, ਇਹ ਨਸ਼ਾ ਤਸਕਰ ਹੀ ਹੈਗੇ ਜਾਂ ਕੋਈ ਕ੍ਰਾਈਮ ਦੇ ਵਾਰਦਾਤਾਂ ਨੂੰ ਜਾਂ ਉਹ ਕੋਈ ਗੈਂਗ ਬਣਾ ਕੇ ਕੰਮ ਚੱਲ ਰਿਹਾ ਜਾਂ ਨਸ਼ਾ ਤਸਕਰੀ ਕਰਦੇ ਜੀ?
ਅ, ਨਸ਼ੇ ਦਾ ਵੀ ਦੇਖੋ, ਹੈਰੋਇਨ ਤੋਂ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਉਹ ਵੀ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰ ਰਹੇ ਹਾਂ ਕਿ ਕਿ- ਕਿੱਥੋਂ ਲੈ ਕੇ ਆਂਦੇ, ਕਿਉਂਕਿ ਅ, ਇਹਨਾਂ ਦੇ ਜੋ ਸਾਡੇ ਕੋਲ ਅਰੈਸਟਡ ਪਰਸਨ ਹੈ, ਉਹਨਾਂ ਦੇ ਕਹਿਣ ਮੁਤਾਬਿਕ ਇਹ ਜਗਜੀਤ ਉਰਫ ਜੱਗੀ ਅ, ਦੇ ਕਹਿਣ ਤੋਂ ਸਪਲਾਈ ਕਰਦੇ ਸੀਗੇ, ਉਹਨਾਂ ਉਹਦੇ ਕੋਲੋਂ ਹੀ ਇਹ ਡਰੱਗਸ ਲੈਂਦੇ ਸੀਗੇ। ਤੇ ਅ, ਉਹ ਕਿੱਥੋਂ ਲੈਂਦਾ ਹੈ, ਉਹ ਜਦੋਂ ਤੱਕ ਉਹਦੀ ਅ, ਹਿਰਾਸਤ ਦੇ ਵਿੱਚ ਨਹੀਂ ਲਿ- ਲਿਆ ਜਾਂਦਾ, ਤਬ ਤੱਕ ਅਸੀਂ ਐਸਟੈਬਲਿਸ਼ ਨਹੀਂ ਕਰ ਪਾਏਂਗੇ, ਬਟ ਅਜੇ ਉਹਦੇ ਉੱਪਰ ਚੱਲ ਰਿਹਾ ਹੈਗਾ। ਉਹਦੇ ਨਾਲ ਨਾਲ ਇਹ ਇਹਨਾਂ ਦੇ ਉੱਪਰ ਕਾਫੀ ਸਾਰੇ ਲੜਾਈ ਝਗੜੇ ਦੇ ਤੇ ਤਿੰਨ ਸੌ ਸੱਤ ਵਗੈਰਾ ਦੇ ਵੀ ਹੀਨੀਅਸ ਕ੍ਰਾਈਮ ਤੇ ਸੰਗੀਨ ਜੁਰਮ ਅ, ਦੇ ਅੰਦਰ ਇਹ ਵਾਂਟਡ ਵੀ ਸੀਗੇ ਤੇ ਲੜਾਈ ਝਗੜਾ ਕਮ ਇਲੀਗਲ ਵੈਪਨਸ ਦੇ ਨਾਲ ਕਾਫੀ ਸਾਰੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਤੇ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਵਾਂਗੂ ਕੰਮ ਕਰ ਰਹੇ ਸੀ।
ਮੈਮ, ਇਹ ਕਹਿ ਸਕਦੇ ਆ ਵੀ ਜੱਗੀ
ਇਹ ਜਿਹੜੇ ਵੈਪਨ ਨੇ ਇਹ ਜਿਹੜੇ ਵੈਪਨ ਨੇ ਕਿਹਦੀ ਨਿਸ਼ਾਨਦੇਹੀ ਤੇ ਬਰਾਮਦ ਹੋਏ ਨੇ, ਮਤਲਬ ਲੈ ਕੇ ਆਂਦੇ ਨੇ ਕਿੰਨੇ ਤੋਂ?
ਨਿਸ਼ਾਨਦੇਹੀ ਤੋਂ ਨਹੀਂ, ਅ, ਜਦੋਂ ਅ, ਅ, ਜੋ ਮੈਂ ਤੁਹਾਨੂੰ ਦੱਸਿਆ ਕਿ ਅ, ਜੋ ਰਵੀ ਉਰਫ ਕਾਰਤੂਸ ਦੀ ਪੁੱਛਗਿੱਛ ਦੇ ਵਿੱਚ ਇੱਕ ਵੈਪਨ ਜਦੋਂ ਬਰਾਮਦ ਹੋਇਆ ਤੇ ਇਹਨਾਂ ਨੇ ਦੱਸਿਆ ਕਿ ਜੋ ਕਾਲਾ ਹੈਗਾ, ਉਹ ਵੈਪਨ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ। ਤਾਂ ਜਦੋਂ ਉਹ ਵਾਲੀ ਟ੍ਰੇਲ ਨੂੰ ਅਸੀਂ ਫੋਲੋ ਕੀਤਾ ਤੇ ਐਮਪੀ ਤੱਕ ਇਹਨਾਂ ਦੇ ਇਲੀਗਲ ਵੈਪਨ ਦੀ ਜੋ ਸਪਲਾਈ ਚੇਨ ਹੈ, ਉਹਨੂੰ ਅਸੀਂ ਅਨਅਰਥ ਕੀਤਾ ਹੈਗਾ। ਤੇ ਜਿਹੜੇ ਅ, ਦੋ ਪਰਸਨ ਅਸੀਂ ਐਮਪੀ ਤੋਂ ਅ, ਜੋ ਅਰੈਸਟ ਕਰਕੇ ਜਿਨ੍ਹਾਂ ਦੇ ਕੋਲੋਂ ਇਸ ਤੇਰਾਂ ਹਥਿਆਰਾਂ ਦੀ ਜੋ ਬਰਾਮਦਗੀ ਹੋਈ ਹੈ, ਉਹ ਹਥਿਆਰ ਸਪਲਾਈ ਕਰਦੇ ਪੰਜਾਬ ਦੇ ਇੱਦਾਂ ਦੇ ਨੌਜਵਾਨਾਂ ਨੂੰ ਤੇ ਇੱਕ ਇਲੀਗਲ ਵੈਪਨ ਦਾ ਜੋ ਟ੍ਰੇਡ ਹੈਗਾ, ਉਹਦੇ ਵਿੱਚ ਉਹ ਇਨਵੋਲਵਡ ਹੈ ਤੇ ਆ ਸਪਲਾਇਰ ਕਮ ਮੈਨੂਫੈਕਚਰਰ ਟਾਈਪ ਕੇ ਜੇ ਪਰਸਨ ਹੈ।
ਮੈਮ,
ਕੀ ਫਾਇਰਿੰਗ ਬੈਕਗ੍ਰਾਉਂਡ
ਕਿੰਨੇ ਵੈਪਨ
ਇੱਕ ਜੱਗੀ ਨੂੰ ਲੈ ਕੇ
ਮੈਡਮ ਇਹਨਾਂ
ਜਿਹੜੇ ਹੁਣ ਤੱਕ ਸਪਲਾਈ ਕਰ ਚੁੱਕੇ ਜੀ ਪੰਜਾਬ ਦੇ ਵਿੱਚ, ਪਤਾ ਲੱਗਿਆ ਕੁਛ?
ਮੈਡਮ
ਹਾਂ, ਜਿਹੜੇ ਐਮਪੀ ਵਾਲੇ
ਉਹ ਹਜੇ ਇਹਨਾਂ ਦੀ, ਕਿਉਂਕਿ ਕੱਲ ਹੀ ਲੈ ਕੇ ਆਏ ਤਾਂ ਅਜੇ ਆਹ ਵਾਲੀ ਉਹਨਾਂ ਦੀ ਪੁੱਛਗਿੱਛ ਬਾਕੀ ਹੈ ਤੇ ਔਰ ਵੀ ਅਗਰ ਮੈਨੂਫੈਕਚਰਰ ਇਹਦੇ ਵਿੱਚ ਇਨਵੋਲਵਡ ਹੋਣਗੇ ਤਾਂ ਉਹ ਜਿਵੇਂ ਜਿਵੇਂ ਤਫਤੀਸ਼ ਅੱਗੇ ਵਧੇਗੀ, ਉਹਦਾ ਉਹਦਾ
ਮੈਮ, ਜੱਗੀ ਨੂੰ ਕੇਸ 'ਚ ਇਨਵੋਲਵ ਕਰਨ ਲਈ ਇੱਕ ਪ੍ਰਦਰਸ਼ਨ ਵੀ ਹੋਇਆ ਸੀ। ਮੈਮ, ਜਿਸ ਹਿਸਾਬ ਨਾਲ ਅ, ਅ, ਜੋ ਅ, ਬਰਾਮਦਗੀ ਹੋਈ ਹੈ, ਮੈਮ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਮੁਖੀਆ ਗੈਂਗ ਦਾ ਜੱਗੀ ਹੈ?
ਜੀ ਦੇਖੀਏ, ਹੁਣ ਤੱਕ ਕੀ ਜੋ ਤਫਤੀਸ਼ ਹੈ ਔਰ ਜੋ ਪਰਸਨ ਸਾਡੀ ਅਰੈਸਟ ਦੇ ਵਿੱਚ ਆਏ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅ, ਜੱਗੀ ਦੇ ਕਹਿਣ ਤੋਂ ਹੀ ਉਹ ਕੰਮ ਕਰਦੇ ਸੀਗੇ। ਉਹਨਾਂ ਦਾ ਮੇਨ ਸਪਲਾਇਰ ਹੀ ਜਗਜੀਤ ਉਰਫ ਜੱਗੀ ਹੈਗਾ। ਬਾਕੀ ਜਦੋਂ ਤੱਕ ਉਹਦੀ ਅ, ਅ, ਪੁੱਛਗਿੱਛ ਨਹੀਂ ਹੁੰਦੀ, ਜਦੋਂ ਤੱਕ ਉਹ ਅ, ਸਾਡੀ ਕਸਟਡੀ ਦੇ ਵਿੱਚ ਨਹੀਂ ਆਉਂਦਾ, ਅਸੀਂ ਕਨਫਰਮ ਤਰੀਕੇ ਨਾਲ ਉਹਦੀ ਸਪਲਾਈ ਚੇਨ ਦਾ ਨਹੀਂ ਕਹਿ ਸਕਦੇ, ਬਟ ਹੁਣ ਤੱਕ ਕੀ ਤਫਤੀਸ਼ ਮੁਤਾਬਿਕ ਉਹ ਇਹਨਾਂ ਨੂੰ ਸਪਲਾਈ ਕਰਦਾ।
ਜਿੱਥੇ ਹੀ ਸ਼੍ਰੀਮਤੀ ਜੋਤੀ ਯਾਦਵ ਦੇ ਵੱਲੋਂ ਚਾਰ ਉਹਨਾਂ ਆਰੋਪੀਆਂ ਬਾਰੇ ਦੱਸਿਆ ਗਿਆ, ਉੱਥੇ ਹੀ ਜਗਜੀਤ ਸਿੰਘ ਉਰਫ ਜੱਗੀ ਬਾਰੇ ਵੀ ਪੂਰੀ ਡਿਟੇਲ ਸਾਂਝੀ ਕੀਤੀ ਗਈ। ਤੇ ਆਓ ਹੁਣ ਜਾਣਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ਇੰਦਰ ਸਿੰਘ ਗਰੇਵਾਲ, ਜੋ ਕਿ ਸਾਬਕਾ ਕੈਬਨਿਟ ਮਿਨਿਸਟਰ ਹਨ, ਉਹਨਾਂ ਦਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ।
ਕੀ ਮੋਟਿਵ ਹੈ ਜਿਹੜਾ ਅੱਜ ਮੀਟਿੰਗ ਰੱਖੀ ਗਈ?
ਦੇਖੋ, ਇਹ ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਕੁਝ ਦਿਨ ਪਹਿਲਾਂ ਸਾਡੇ ਇਸ ਨਗਰ ਦੇ ਰਹੇ ਸਰਪੰਚ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਆ, ਉਹਨਾਂ ਦੇ ਇੱਕ ਝੂਠਾ ਪਰਚਾ ਕਰਤਾ। ਉਹਨਾਂ ਨੂੰ ਸ਼ੰਕਾ ਸੀ ਪਹਿਲਾਂ ਵੀ ਤੇ ਉਹ ਮੇਰੇ ਕੋਲ ਆਏ ਤੇ ਮੈਂ ਐਸਐਸਪੀ ਖੰਨਾ ਨਾਲ ਟੈਲੀਫੋਨ ਤੇ ਗੱਲ ਕੀਤੀ ਕਿ ਜੀ ਸਾਨੂੰ ਇਹ ਇਤਲਾਹ ਹੈਗੀ ਕਿ ਤੁਹਾਡੀ ਪੁਲਿਸ ਸਾਡੇ ਬੰਦੇ ਦੇ ਕੋਈ ਝੂਠਾ ਕੇਸ ਕਰਨ ਨੂੰ ਫਿਰਦੀ ਹੈ ਤੇ ਚੀਜ਼ ਕੋਈ ਨਸ਼ਾ ਪਲਾਂਟ ਕਰਨ ਨੂੰ ਫਿਰਦੀ ਹੈ। ਤੇ ਮੈਨੂੰ ਐਸਐਸਪੀ ਖੰਨਾ ਨੇ, ਜੋ ਮੈਡਮ ਜੋਤੀ ਯਾਦਵ ਨੇ ਯਕੀਨ ਦਿਵਾਇਆ ਕਿ ਅਸੀਂ ਕੋਈ ਝੂਠਾ ਪਰਚਾ ਨਹੀਂ ਪਾਵਾਂਗੇ। ਪਰ ਅਫਸੋਸ ਇਹ ਕਿ ਮੁੜ ਕੇ ਵੀਹ ਗ੍ਰਾਮ ਚਿੱਟਾ ਉਹਨਾਂ ਤੇ ਪਲਾਂਟ ਕਰ ਦਿੱਤਾ। ਉਹਦੀ ਵਜ੍ਹਾ ਬੜੀ ਸਪਸ਼ਟ ਹੈ ਕਿ ਇਹ ਜ਼ਮੀਨ ਹੈ ਇਹਦੇ ਕੋਲ ਬਾਰਾਂ ਤੇਰਾਂ ਕਿੱਲੇ, ਉਹ ਮਾਲਕਾਂ ਦੇ ਨਾਲ ਕਾਫੀ ਦੇਰ ਤੇ ਉਹਨਾਂ ਦੀ ਮਾਲਕਾਂ ਦੀ ਕੋਸ਼ਿਸ਼ ਹੈ ਕਿ ਇਹਨੂੰ ਧੱਕੇ ਨਾਲ ਬਾਹਰ ਕੱਢ ਦਿੱਤਾ ਜਾਵੇ। ਉਹਨਾਂ ਨੇ ਸੰਨ ਦੋ ਹਜ਼ਾਰ ਵੀਹ ਵਿੱਚ ਪੁਲਿਸ ਨੂੰ ਦਰਖਾਸਤ ਵੀ ਦਿੱਤੀ, ਜਿਹਦੇ 'ਚ ਉਹਨਾਂ ਨੇ ਮੰਨਿਆ ਕਿ ਅਸੀਂ ਜ਼ਮੀਨ ਠੇਕੇ ਤੇ ਜੱਗੀ ਨੂੰ ਦਿੱਤੀ ਸੀਗੀ, ਹੁਣ ਸਾਨੂੰ ਠੇਕਾ ਨਹੀਂ ਦਿੰਦਾ। ਦੋ ਹਜ਼ਾਰ ਵੀਹ 'ਚ ਐਸਐਸਪੀ ਲੈਵਲ ਤੱਕ ਇਨਕੁਆਇਰੀ ਹੋ ਕੇ ਪੁਲਿਸ ਨੇ ਰਿਪੋਰਟ ਕੀਤੀ ਕਿ ਇਹ ਜ਼ਮੀਨ ਕਾਸ਼ਤ ਜੱਗੀ ਕਰਦਾ ਹੈ ਤੇ ਸ਼ਿਕਾਇਤਕਰਤਾ ਨੇ ਜੇ ਆਪਣਾ ਜ਼ਮੀਨ ਲੈਣੀ ਆ ਵਾਪਸ ਤਾਂ ਦੀਵਾਨੀ ਦਾਅਵਾ ਕਰਕੇ ਵਾਪਸ ਲੈ ਲੈਣ। ਹੁਣ ਉਹ ਲੋਕ ਬੇਈਮਾਨ ਹੋ ਕੇ ਸੱਤਾ ਬਦਲੀ ਕਰਕੇ ਮੌਜੂਦਾ ਸਰਕਾਰ ਤੇ ਐਮਐਲਏ ਨਾਲ ਰਲ ਕੇ ਉਹ ਧੱਕੇ ਨਾਲ ਕਬਜ਼ਾ ਕਰਨ ਦੀ ਰਾਇਤ ਨਾਲ ਕਿ ਹੁਣ ਫਸਲ ਪੱਕੀ ਹੋਈ ਹੈ ਤੇ ਜੱਗੀ ਨੂੰ ਅੰਦਰ ਕਰ ਦਿਓ ਤੇ ਧੱਕਾ ਕਰ ਦਿਓ। ਦੇਖੋ, ਮੈਂ ਇੱਕ ਗੱਲ ਦੀ ਐਡਮਿਨਿਸਟ੍ਰੇਸ਼ਨ ਨੂੰ ਇਹ ਵਾਰਨਿੰਗ ਵੀ ਦੇਣੀ ਚਾਹੁੰਦਾ ਕਿ ਐਂ ਧੱਕੇ ਨਹੀਂ ਚੱਲਣੇ। ਇਲਾਕਾ ਸਮੁੱਚਾ ਇਲਾਕਾ ਜੱਗੀ ਦੇ ਨਾਲ ਹੋਏ ਝੂਠੇ ਪਰਚੇ ਦੇ ਨਾਲ ਵਿਰੁੱਧ ਖੜਾ ਹੈ ਤੇ ਕਿਸੇ ਵੀ ਹਾਲਤ ਵਿੱਚ ਸਰਕਾਰ ਦੀਆਂ ਇਹ ਕੋਝੀਆਂ ਹਰਕਤਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ। ਭਾਵੇਂ ਸਾਨੂੰ ਕਾਨੂੰਨੀ ਅਦਾਲਤ ਕਰਨੇ ਅਦਾਲਤ ਜਾਣਾ ਪਵੇ, ਭਾਵੇਂ ਸਾਨੂੰ ਉੱਪਰ ਤੱਕ ਅਫਸਰਸ਼ਾਹੀ ਕੋਲ ਜਾਣਾ ਪਵੇ, ਅਸੀਂ ਇਹ ਯਕੀਨੀ ਬਣਾਵਾਂਗੇ ਕਿ ਇਹ ਜਿਹੜਾ ਝੂਠਾ ਪਰਚਾ ਪਾਇਆ ਕੈਂਸਲ ਹੋਵੇ ਤੇ ਜਿਨ੍ਹਾਂ ਨੇ ਪਾਇਆ ਤੇ ਪਵਾਇਆ ਉਹਨਾਂ ਤੇ ਕਾਰਵਾਈ ਹੋਵੇ। ਕਿਉਂਕਿ ਇਸ ਤਰ੍ਹਾਂ ਦਾ ਤਾਂ ਮਤਲਬ ਗੱਲ ਹੀ ਕੋਈ ਨਹੀਂ ਕਿ ਤੁਸੀਂ ਕਬਜ਼ਿਆਂ ਦਾ ਕੰਮ, ਅਦਾਲਤਾਂ ਦਾ ਕੰਮ, ਥਾਣਿਆਂ ਦਾ ਕੰਮ ਪੁਲਿਸ ਧੱਕੇ ਨਾਲ ਕਬਜ਼ੇ ਦਵਾਉਣ ਲੱਗ ਪਊਗੀ ਜੀ। ਇਹ ਕਿਹੜੇ ਕਾਨੂੰਨ 'ਚ ਲਿਖਿਆ ਹੈਗਾ? ਇੱਕ ਪਾਸੇ ਸੁਪਰੀਮ ਕੋਰਟ ਨੇ ਕਿਹਾ, ਪੰਜਾਬ ਸਰਕਾਰ ਦਾ ਆਪਣਾ ਹੁਕਮ ਹੈ ਕਿ ਪੁਲਿਸ ਕਬਜ਼ੇ ਜ਼ਮੀਨਾਂ ਦੇ ਦਵਾਉਣੇ ਜਾਂ ਛਡਾਉਣੇ ਪੁਲਿਸ ਦਾ ਕੰਮ ਨਹੀਂ, ਤੇ ਪੁਲਿਸ ਝੂਠਾ ਪਰਚਾ ਪਾ ਰਹੀ ਹੈ। ਫਿਰ ਇਹ ਤਾਂ ਜਦ ਇਨਕੁਆਇਰੀ ਲੱਗੀ, ਅਸੀਂ ਇਹੋ ਜਿਹੇ ਪਾਜ ਖੁੱਲ ਉਧੇੜਾਂਗੇ ਪੁਲਿਸ ਦੇ ਕਿ ਜਿਹਦੇ ਪੁਲਿਸ ਦੇ ਪੱਲੇ ਰਹਿਣਾ ਕੱਖ ਨਹੀਂ ਗਾ। ਕਿ ਸਾਡੇ ਕੋਲ ਇਹੋ ਜਿਹਾ ਐਵੀਡੈਂਸ ਹੈ ਕਿ ਇਹ ਜਿਹੜੇ ਆਪਣੇ ਆਪ 'ਚ ਸਾਬਤ ਕਰਦਾ ਕਿ ਇਹ ਸਾਰਾ ਕੇਸ ਝੂਠਾ ਹੈਗਾ, ਬੇਬੁਨਿਆਦ ਝੂਠਾ ਪਾਇਆ ਹੈਗਾ। ਤੇ ਇਸ ਕਰਕੇ ਅੱਜ ਮੈਂ ਇਹਨਾਂ ਦੇ ਸੰਗਤ ਨੂੰ ਇੱਥੇ ਮਿਲਣ ਆਇਆ ਸੀ, ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਸਮੁੱਚੀ ਪਾਰਟੀ ਇਹਨਾਂ ਦੇ ਨਾਲ ਖੜੀ ਹੈ, ਇਸ ਇਹ ਪਰਖ ਦੀ ਘੜੀ ਵਿੱਚ, ਤੇ ਅਸੀਂ ਹਰ ਆਪਣਾ ਹੀਲਾ ਵਰਤ ਕੇ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਪਰਚਾ ਹੈਗਾ ਕੈਂਸਲ ਹੋਵੇ।
ਹੁਣ ਇਸ ਪੂਰੇ ਮਾਮਲੇ ਨੂੰ ਪਿੰਡ ਵਾਲੇ ਕਿਵੇਂ ਦੇਖਦੇ ਨੇ ਤੇ ਪਿੰਡ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਸਿੰਘ।
ਤੇ ਜਿਹੜੇ ਜੱਗੀ ਸਰਪੰਚ ਤੇ ਪਰਚਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਝੂਠਾ ਪਰਚਾ।
ਕਿੰਨੀ ਦੇਰ ਤੋਂ ਜਾਣਦੇ ਹੋ?
ਛੋਟੇ ਹੁੰਦੇ ਤੋਂ ਉਰੇ ਪਲੇ ਹੋਇਆ ਜੀ, ਉਹ ਪਿੰਡ 'ਚ ਰਹੇ ਹਾਂ ਉਰੇ ਪਲੇ।
ਤੇ ਪੁਲ- ਪੁਲਿਸ ਤਾਂ ਐਲੀਗੇਸ਼ਨ ਲਗਾ ਰਹੀ ਹੈ ਵੀ ਉਹਨਾਂ ਦੇ ਚਿੱਟੇ ਦਾ ਕੰਮ ਕਰਦੇ ਸੀ।
ਨਹੀਂ ਜੀ, ਗਲਤ ਕਹਿ ਰਹੀ ਹੈ ਪੁਲਿਸ ਵਾਲੇ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਵੀ ਪਰਚਾ ਕੈਂਸਲ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਤੇ ਕਾਰਨ ਕੀ ਹੈ ਜਿਹੜਾ ਉਹਨਾਂ ਤੇ ਪਰਚਾ ਕੀਤਾ ਗਿਆ?
ਇਹਨਾਂ ਦਾ ਜ਼ਮੀਨ ਦਾ ਰੌਲਾ ਜੀ ਪੁਰਾਣਾ ਜੀ, ਉਹਦੇ ਕਰਕੇ ਕਰਾ ਰਹੇ ਨੇ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ Dalvinder Bangat, vice chairperson of block Samiti Doraha from the Congress party.
ਜਿਹੜਾ Jaggi Sarpanch ਤੇ ਹੁਣ ਪਰਚਾ ਦਰਜ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਥੋੜੇ ਦਿਨ ਪਹਿਲਾਂ ਜੱਗੀ ਮੇਰੇ ਕੋਲ ਵੀ ਆਇਆ ਸੀ, ਉਸਨੇ ਵੀ ਮੈਨੂੰ ਇਹ ਦੱਸਿਆ ਸੀ ਵੀ ਆਂਟੀ ਮੇਰੀ ਜ਼ਮੀਨ ਹਥਿਆਉਣ ਨੂੰ ਫਿਰ ਰਹੇ ਆ, ਹਨਾ। ਉਸ ਸੰਬੰਧ ਦੇ ਵਿੱਚ ਇਹਦੇ ਉੱਤੇ ਬਿਲਕੁਲ ਝੂਠਾ ਪਰਚਾ, ਕਿਉਂਕਿ ਵੀਹ ਸਾਲ ਤੋਂ ਜੱਗੀ ਨਾਲ ਮੇਰਾ ਸੰਬੰਧ ਆ। ਜੱਗੀ ਉਹ ਸ਼ਖਸ ਆ ਜਿਹੜਾ ਕਿ ਨਸ਼ੇੜੀ ਲੋਕਾਂ ਨੂੰ ਵੀ ਜਾ ਕੇ ਕੈਂਪਾਂ ਵਿੱਚ ਰੱਖਦਾ ਸੀ, ਗਰੀਬ ਲੋਕਾਂ ਦੀ ਮਦਦ ਕਰਦਾ ਸੀ, ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰਦਾ ਸੀ। ਐਡਾ ਸੋਸ਼ਲ ਵਰਕਰ, ਉਸ ਉੱਤੇ ਐਡਾ ਝੂਠਾ ਪਰਚਾ ਕੀਤਾ ਜਾਵੇ, ਮਤਲਬ ਬਿਲਕੁਲ ਹੀ ਸਾਡਾ ਹੀ ਦੋਰਾਹਾ ਪੁਲਿਸ ਦਾ, ਖੰਨਾ ਪੁਲਿਸ ਦਾ ਔਰ ਪੈਲ ਪੁਲਿਸ ਨੇ ਬਹੁਤ ਜ਼ਿਆਦਤੀ ਕੀਤੀ ਆ। ਇਸ ਸੰਬੰਧ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦੀ ਹਾਂ, ਮੈਂ ਮੀਟਿੰਗ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨਾਲ ਵੀ ਕੀਤੀ ਸੀਗੀ ਪਰਸੋਂ, ਮੈਂ ਉਹਨਾਂ ਕੋਲ ਵੀ ਗਈ ਸੀਗੀ। ਉਹਨਾਂ ਨੇ ਮੈਨੂੰ ਇੱਕੋ ਹੀ ਵਿਸ਼ਵਾਸ ਦਿਵਾਇਆ ਵੀ ਮੈਨੂੰ ਇੱਕ ਵੀ ਤੁਸੀਂ ਕੋਈ ਪਰਚਾ ਦੇ ਦਿਓ, ਕੋਈ ਪ੍ਰੂਫ ਦੇ ਦਿਓ ਤੇ ਮੈਂ ਕਟਾਣਾ ਸਾਹਿਬ ਸਹੁੰ ਚੁੱਕ ਕੇ ਮੈਂ ਜੱਗੀ ਦੀ ਮਦਦ ਕਰੂੰਗਾ। ਉਹ ਸਾਰੇ ਜਾਨੀ ਸਬੂਤ ਸਾਡੇ ਕੋਲ ਪਏ ਆ, ਜਦੋਂ ਵੀ ਉਹ ਕਹਿਣਗੇ ਮੈਂ ਉਹਨਾਂ ਨੂੰ ਦੇ ਕੇ ਆਉਂਗੀ। ਲੇਕਿਨ ਮੇਰੀ ਇਹ ਵੀ ਗੁਜ਼ਾਰਿਸ਼ ਆ ਵੀ ਪੁਲਿਸ ਨੂੰ ਤੇ ਸਾਡੇ ਐਮ ਐਲ ਏ ਸਾਹਿਬ ਨੂੰ ਵੀ ਇੱਦਾਂ ਦੇ ਬੱਚਿਆਂ ਤੇ ਝੂਠੇ ਪਰਚੇ ਕਰੋਗੇ ਤਾਂ ਇਸ ਦਾ ਜਿਹੜਾ ਅੰਤ ਬਹੁਤ ਮਾੜਾ ਆਵੇਗਾ।
ਅਮਰਜੀਤ ਕੌਰ ਜੀ।
ਤੇ ਕਿਹੜਾ ਪਿੰਡ ਹੈ?
ਚਨਕੋਈਆਂ ਖੁਰਦ ਜੀ।
ਜਿਵੇਂ ਹੁਣ ਜੱਗੀ ਸਰਪੰਚ ਤੇ ਪਰਚਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਉਹ ਝੂਠਾ ਇਲਜ਼ਾਮ ਲਾਇਆ ਗਿਆ ਜੀ। ਬਹੁਤ ਚੰਗਾ ਬੰਦਾ ਹੈ, ਸਾਰੇ ਗਰੀਬ ਦੀ ਮਦਦ ਕਰਦਾ ਹੈ, ਜਿਹੜੇ ਨਸ਼ੇ ਖਾਂਦੇ ਨੇ ਉਹਨਾਂ ਦਾ ਛਡਾਉਂਦਾ ਜੀ। ਜਿਹੜਾ ਕੋਈ ਮਰ ਗਿਆ ਕੱਪੜੇ ਵੀ ਇਹ ਪਾਉਂਦਾ ਰਿਹਾ ਜੀ, ਲੱਕੜਾਂ ਵੀ ਪਾਉਂਦਾ ਰਿਹਾ ਜੀ, ਸਾਰੇ ਗਰੀਬਾਂ ਦੇ ਫਾਇਦਾ ਕਰਦਾ ਜੀ। ਤੀਹ ਸਾਲ ਹੋ ਗਏ ਮੈਨੂੰ ਦੇਖਦੀ ਨੂੰ, ਬਹੁਤ ਵਧੀਆ ਬੰਦਾ ਜੀ। ਗੁੱਡਾ ਸਾਰਿਆਂ ਦਾ ਫਾਇਦਾ ਸੋਚਦਾ ਜੀ ਆਪਣੇ ਪਿੰਡ ਦਾ, ਇਹ ਨਹੀਂ ਵੀ ਇੱਕ ਦਾ ਕਰਦਾ, ਸਾਰਿਆਂ ਦਾ ਹੀ ਫਾਇਦਾ ਕਰਦਾ ਜੀ।
ਪੁਲਿਸ ਤਾਂ ਕਹਿੰਦੀ ਵੀ ਉਹ ਨਸ਼ਾ
ਨਾ ਜੀ, ਇਹ ਝੂਠਾ ਇਲਜ਼ਾਮ ਲਾਇਆ ਗਿਆ ਜੀ। ਇਹਨਾਂ ਦੀ ਜ਼ਮੀਨ ਦਾ ਰੌਲਾ ਤੀ, ਅਸੀਂ ਸੁਣਦੇ ਤੀ, ਮੈਨੂੰ ਪਿੰਡ ਵਾਲੇ ਨੇ ਬੁਲਾ ਕੇ ਵੀ ਕਿਹਾ ਤੀ ਵੀ ਇਹਨਾਂ ਦਾ ਰੌਲਾ ਪੈਣਾ ਜੀ, ਗੱਲ ਸੱਚੀ ਹੋ ਗਈ, ਸੱਚੀ ਰੌਲਾ ਪੈ ਗਿਆ। ਇਹ ਇਹ ਜ਼ਮੀਨ ਦਾ ਰੌਲਾ ਤੀ ਜੀ, ਚਿੱਟੇ ਦਾ ਤਾਂ ਅਸੀਂ ਕਦੇ ਸੁਣਿਆ ਵੀ ਨਹੀਂ ਜੀ। ਛਡਾਉਂਦਾ ਤੀ ਜੀ ਇਹ ਬੱਚਿਆਂ ਦਾ।
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਡੇ ਤਾਂ ਇਹ ਕਹਿੰਦੇ ਆ ਜੀ ਅਸੀਂ ਇਨਸਾਫ ਮਿਲਣਾ ਚਾਹੀਦਾ ਵੀ ਇਹ ਝੂਠਾ ਇਲਜ਼ਾਮ ਹੈ ਜੀ, ਪਰਚਾ ਕੈਂਸਲ ਹੋਣਾ ਚਾਹੀਦਾ ਜੀ, ਝੂਠਾ ਇਹ ਸਾਰਾ ਕੰਮ।
ਕਿਆ ਨਾਮ ਹੈ
ਮੇਰਾ ਨਾਮ ਮੁਮਤਾਜ।
ਤੇ ਕਿਹੜਾ ਪਿੰਡ ਹੈ?
ਮੈਂ ਇੱਥੋਂ ਦੀ ਰਹਿਣ ਵਾਲੀ।
ਤੇ ਜੱਗੀ ਸਰਪੰਚ ਤੇ ਜਿਵੇਂ ਪਰਚਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ ਸਰ, ਇਹ ਸਰਾਸਰ ਝੂਠ ਆ। ਇਹ ਇਹੋ ਜਿਹੇ ਬੰਦੇ ਨਹੀਂ ਹੈਗੇ, ਇਨਸਾਨ ਬਹੁਤ ਵਧੀਆ ਨੇ, ਕਿਉਂਕਿ ਇਹ ਸਾਬਕਾ ਸਰਪੰਚ ਨੇ, ਇਹਨਾਂ ਨੇ ਸਾਡੀ ਵੀ ਬਹੁਤ ਹੈਲਪ ਕੀਤੀ ਸੀ ਦਿਲੋਂ ਤੇ ਗਰੀਬ ਦੇ ਪੱਖ 'ਚ ਇਹ ਬਹੁਤ ਵਧੀਆ ਫੈਸਲਾ ਲੈਂਦੇ ਨੇ। ਇਹ ਨਸ਼ੇ ਦਾ ਕੋਈ ਇਹੋ ਜਿਹਾ ਮਸਲਾ ਨਹੀਂ ਹੈਗਾ।
ਤੇ ਪੁਲਿਸ ਦਾ ਐਲੀਗੇਸ਼ਨ ਲਗਾ ਰਹੀ ਹੈ ਵੀ ਇਹ ਨਸ਼ਾ ਵੇਚਦੇ ਨੇ।
ਨਹੀਂ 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 ਸਰ, ਇਹ ਬਿਲਕੁਲ ਝੂਠਾ ਐਲੀਗੇਸ਼ਨ ਲਾਇਆ ਇਹਨਾਂ ਨੇ, ਝੂਠਾ ਪਰਚਾ ਲਾਇਆ ਵਾ ਬਣਾਇਆ ਇਹਦੇ ਤੇ। ਇਹ ਇਹੋ ਜਿਹਾ ਬੰਦਾ ਨਹੀਂ, ਇਹ ਕਦੇ ਵੀ ਨਸ਼ੇ ਦੇ ਹੱਕ ਦੇ ਵਿੱਚ ਨਹੀਂ ਸੀਗਾ। ਇਹ ਹਰ ਇੱਕ ਨੂੰ ਨਸ਼ੇ ਤੋਂ ਛੁਡਾਉਣ ਦਾ ਯਤਨ ਕਰਦੇ ਰਹੇ ਨੇ ਵੀਰ ਜੀ।
ਕਾਰਨ ਕੀ ਲੱਗ ਰਿਹਾ ਤੁਹਾਨੂੰ ਪਰਚਾ?
ਇਹ ਜੀ ਸਾਜ਼ਿਸ਼ ਹੀ ਰਚੀ ਜਾ ਰਹੀ ਹੈ ਇਹਨਾਂ ਦੇ ਖਿਲਾਫ, ਜੋ ਹੈ ਜ਼ਮੀਨ ਦਾ ਇਹਨਾਂ ਦਾ ਕੋਈ ਝਗੜਾ ਚੱਲ ਰਿਹਾ, ਉਹਦੇ ਖਿਲਾਫ ਹੀ ਇਹ ਹੋ ਰਿਹਾ ਸਭ ਕੁਝ, ਕਿਉਂਕਿ ਇਹ ਪਹਿਲਾਂ ਤੋਂ ਪਤਾ ਸੀ ਨਾ ਵੀ ਇਹ ਜ਼ਮੀਨ ਬਾਰੇ ਚੱਲ ਰਿਹਾ ਸੀ ਇਹਨਾਂ ਦਾ ਵੀ ਹੈਗਾ ਇਹਨਾਂ ਦਾ ਕੋਈ ਮਕਸਦ ਵੀ ਇਹਨਾਂ ਨੂੰ ਫਸਾ ਕੇ ਜ਼ਮੀਨ ਹੜੱਪਣ ਦਾ ਸੀਗਾ, ਕਬਜ਼ਾ ਕਰਨ ਦਾ। ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਸਰ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਪਰਿਵਾਰ ਨੂੰ, ਤੇ ਜੋ ਹੈਗਾ ਸੱਚ ਉਹ ਸਾਹਮਣੇ ਲਿਆਂਦਾ ਜਾਵੇ ਤੇ ਇਹ ਪਰਚਾ ਕੈਂਸਲ ਕਰਾਇਆ ਜਾਵੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਧੰਨਵਾਦ।
ਤੁਹਾਡਾ?
ਮੈਂ ਨਾਂ ਜੀ ਸੰਗਤ ਸਿੰਘ ਆ ਜੀ।
ਪਿੰਡ ਕਿਹੜਾ?
ਪਿੰਡ ਮੇਰਾ ਚਣਕੋਈਆਂ ਖੁਰਦ ਆ ਜੀ, ਮੈਂ ਆਰਮੀ ਵਿੱਚ ਰਿਟਾਇਰ ਹਾਂ।
ਤੇ ਜਿਹੜਾ ਪਰਚਾ ਕੀਤਾ ਗਿਆ ਸਰਪੰਚ ਜੱਗੀ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਿਲਕੁਲ ਝੂਠਾ ਪਰਚਾ ਜੀ। ਇਹ ਇਹਨਾਂ ਦਾ ਮੈਨੂੰ ਅ, ਮਤਲਬ ਜਦੋਂ ਮੈਂ ਰਿਟਾਇਰ ਹੋਇਆ ਸੀ, ਇਹ ਮੇਰੇ ਕੋਲ ਆਏ ਸੀਗੇ। ਇਹ ਮੈਨੂੰ ਕਹਿੰਦੇ ਵੀ ਜਿਹੜੇ ਪਿੰਡ ਦੇ ਮੁੰਡੇ ਆਪਣੇ ਕੁਛ ਬੰਦੇ ਮਤਲਬ ਨਸ਼ਾ ਕਰਦੇ ਨੇ, ਵੀ ਆਪਾਂ ਨੂੰ ਉਹਨਾਂ ਨੂੰ ਨਸ਼ਾ ਤੋਂ ਮੁਕਤ ਕਰਨਾ। ਇਹ ਹੁਣ ਮੈਨੂੰ ਜਦ ਪਤਾ ਲੱਗਿਆ ਵੀ ਸਰਦਾਰ ਜਗਜੀਤ ਸਿੰਘ ਸਰਪੰਚ ਤੇ ਪਰਚਾ ਪੈ ਗਿਆ, ਮੈਨੂੰ ਬਹੁਤ ਫੀਲ ਹੋਇਆ। ਇਹ ਤਾਂ ਬਿਲਕੁਲ ਨਜਾਇਜ਼ ਆ ਜੀ। ਇਹਨਾਂ ਦਾ ਜੋ ਕੇਸ ਚੱਲਦਾ ਹੈਗਾ ਜ਼ਮੀਨ ਦੇ, ਉਹਦੇ ਹੀ ਕਾਰਨ ਇਹ ਕਰ ਰਹੇ ਨੇ ਸਾਰੀ ਗੱਲ। ਇਹ ਪਰ ਪਰਚਾ ਨਜਾਇਜ਼ ਪੈ ਗਿਆ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ, ਇਹ ਪਰਚਾ ਝੂਠਾ ਤੇ ਕੈਂਸਲ ਕੀਤਾ ਜਾਵੇ। ਪਿੰਡ ਦੇ ਸਾਰੇ ਲੋਕ ਇਹਦੇ ਨਾਲ ਨੇ।
ਹੁਣ ਵੇਖਣਾ ਇਹ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਆਏਗਾ। ਹੁਣ ਤੱਕ ਦੇ ਲਈ ਇੰਨਾ ਹੀ। ਤੁਸੀਂ ਸਾਡੇ ਨਾਲ ਬਣੇ ਰਹੋ। ਧੰਨਵਾਦ।